ਨਵੇਂ ਸਾਲ ਦੇ ਵਿੱਚ ਹੀ ਗਰੋਵਰ ਜਨਰਲ ਸਟੋਰ ਤੇ ਰਾਤ ਚੋਰਾਂ ਨੇ ਧਾਵਾ ਬੋਲਿਆ ਔਰ ਕੁਝ ਨੁਕਸਾਨ ਕੀਤਾ। ਕੀ ਨੁਕਸਾਨ ਹੋਇਆ, ਦੁਕਾਨ ਦੇ ਮਾਲਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਨਮਸਕਾਰ ਜੀ, ਮਨੀਸ਼ ਕੁਮਾਰ ਜੀ।
ਕਿੱਥੇ ਦੁਕਾਨ ਹੈ ਜੀ?
ਇਹ ਹੈਗੀ ਜੀ ਚਰਸੀ ਗੇਟ, ਗਰੋਵਰ ਜਨਰਲ ਸਟੋਰ।
ਕੀ ਨਾਮ ਦੁਕਾਨ ਦਾ? ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਜੀ, ਸਾਨੂੰ ਨਾ ਸਵੇਰੇ ਫੋਨ ਆਏ ਦੋ, ਇੱਥੋਂ ਇੱਕ ਗਗਨ ਭਾਈ ਨੇ ਕੀਤਾ ਗੁਆਂਢ ਤੋਂ ਤੇ ਇੱਕ ਹੋਰ ਨੇ ਕੀਤਾ ਕਿ ਤੁਹਾਡਾ ਸ਼ਟਰ ਚੱਕਿਆ ਹੋਇਆ ਥੋੜ੍ਹਾ ਜਿਹਾ, ਕਿ ਲੋਕ ਖੁੱਲ੍ਹੇ ਹੋਏ ਆ। ਅਤੇ ਅਸੀਂ ਫਿਰ ਉਸੇ ਵੇਲੇ ਆਏ, ਆਣ ਕੇ ਦੇਖਿਆ ਕਿ ਸਾਡਾ ਸ਼ਟਰ ਤੋੜਿਆ ਹੋਇਆ। ਅਸੀਂ ਸ਼ਟਰ ਚੱਕਿਆ, ਫਿਰ ਅਸੀਂ ਦੇਖਿਆ ਅੰਦਰ ਸਾਡੇ ਪੈਸੇ ਪੂਸੇ ਸਭ ਸਾਫ਼ ਹੋਏ ਵੇ, ਗੱਲੇ ਗੁੱਲੇ ਸਭ ਖੋਲ੍ਹੇ ਵੇ, ਖਿਲਾਰੇ ਪਏ ਸੀਗੇ। ਅਤੇ ਜੋ ਸਮਾਨ ਸੀ, ਪੈਸੇ ਪਏ ਸੀ, ਕੈਸ਼ ਪਿਆ ਸੀਗਾ ਅੱਠ ਤੋਂ ਦਸ ਹਜ਼ਾਰ ਦਾ, ਉਹ ਲੈ ਗਏ। ਅਤੇ ਕੁਛ ਸਮਾਨ ਕੀਮਤੀ ਸਿਗਰਟਾਂ ਸੁਗਰਟਾਂ ਦੇ ਡੱਬੇ ਸੀ, ਉਹ ਚਲੇ ਗਏ ਚੱਕ ਕੇ।
ਟੋਟਲ ਕਿੰਨਾ? ਦਸ ਹਜ਼ਾਰ
ਟੋਟਲ ਦਸ ਕੁ ਹਜ਼ਾਰ ਰੁਪਇਆ ਨੁਕਸਾਨ ਹੋਇਆ ਜੀ।
ਜੀ। ਕੋਈ ਕੈਮਰੇ ਇੱਥੇ, ਸੀਸੀਟੀਵੀ ਕੈਮਰੇ ਲੱਗੇ
ਕੈਮਰੇ ਬਾਹਰ ਲੱਗੇ ਹੋਏ ਆ, ਦੇਖਦੇ ਆ ਫਿਰ ਠਹਿਰ ਕੇ ਪੁਲਿਸ ਆਉਂਦੀ, ਫਿਰ ਦੇਖਦੇ ਆ ਕੀ ਹੈਗਾ ਹਿਸਾਬ ਤੋਂ, ਫਿਰ ਪਤਾ ਲੱਗੇਗਾ ਕੀ ਬਣਦਾ।
ਜੀ?
ਪੁਲਿਸ ਕੰਪਲੇਂਟ ਇੱਕ ਸੌ ਬਾਰਾਂ ਨੰਬਰ 'ਤੇ ਕੀਤੀ ਹੈ ਜੀ, ਉਹ ਕਹਿੰਦੇ ਆਉਂਦੇ ਆ, ਮੌਕਾ ਦੇਖਦੇ ਆਣ ਕੇ ਫਿਰ।
ਪੁਲਿਸ ਕੰਪ ਕੀ ਪ੍ਰਸ਼ਾਸਨ ਤੋਂ ਮੰਗ ਆ ਜੀ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ ਜੀ, ਕੋਈ ਇਹਨਾਂ ਤੇ ਨਕੇਲ ਪਾਈ ਜਾਵੇ। ਜਿਹੜੇ ਅਮਲੀ ਆ ਤੁਰੇ ਫਿਰਦੇ, ਨਸ਼ੇ ਪੱਤੇ ਵਾਲੇ ਬੰਦੇ ਆ ਜੀ, ਹੋਰ ਕੌਣ ਆ ਇਹ ਕੰਮ ਕਰਨ ਵਾਲੇ? ਇਹਨਾਂ ਨੂੰ ਦੇਖਿਆ ਜਾਵੇ। ਸ਼ਰੇਆਮ ਤੁਰੇ ਫਿਰਦੇ ਆ, ਕੋਈ ਰੋਕ ਟੋਕ ਹੈ ਨਹੀਂ ਕਿਸੇ ਨੂੰ ਕਿਸੇ ਦੀ, ਕੋਈ ਪੁਲਿਸ ਦਾ ਨਾਕਾ ਨਹੀਂ ਕਿਤੇ, ਕੁਛ ਨਹੀਂ ਹੈਗਾ, ਕੋਈ ਰੋਕ ਨਹੀਂ ਇਹਨਾਂ ਨੂੰ, ਕੋਈ ਫੜਦੇ ਨਹੀਂ, ਕੁਛ ਨਹੀਂ ਹੈਗਾ ਜੀ।
ਉਹ ਅਸੀਂ ਗਰੋਵਰ ਜਨਰਲ ਸਟੋਰ ਤੋਂ, ਜਿੱਥੇ ਰਾਤ ਚੋਰਾਂ ਨੇ ਧਾਵਾ ਬੋਲਿਆ। ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਦਸ ਹਜ਼ਾਰ ਦਾ ਤਕਰੀਬਨ ਨੁਕਸਾਨ, ਕੁਝ ਕੈਸ਼ ਸੀਗਾ ਤੇ ਕੁਝ ਸਿਗਰਟਾਂ ਦੇ ਡੱਬੇ ਇਹਨਾਂ ਦੇ ਲੈ ਕੇ ਫਰਾਰ ਹੋ ਗਏ। ਇਹਨਾਂ ਦੀ ਮੰਗ ਇਹੀ ਆ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨਾਂ ਦੀ ਆ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਤਾਂ ਕਿ ਅੱਗੇ ਤੋਂ ਇਦਾਂ ਦੀ ਕਾਰਵਾਈ, ਇਦਾਂ ਦੀ ਜਿਹੜੀ ਕੋਈ ਚੋਰ ਵਾਰਦਾਤ ਨਾ ਕਰ ਸਕਣ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।